ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਦੱਸੀ ਜਾ ਰਹੀ ਹੈ। ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਕਿ ਜੋ ਤਸਵੀਰਾਂ ਨੇ ਦਿਲ ਨੂੰ ਦਹਿਲਾਉਣ ਦੇਣ ਵਾਲੀਆਂ ਨੇ, ਕਿਉਂਕਿ ਜੋ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ ਅਜਿਹੇ ਦੇ ਵਿੱਚ ਹਰ ਕੋਈ ਦੇਖ ਕੇ ਹੈਰਾਨ ਹੈ। ਹਾਲਾਂਕਿ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਮੌਕੇ ਉੱਤੇ ਅੱਧੀ ਰਾਤ ਨੂੰ ਹੀ ਘਰ ਦੇ ਵਿੱਚੋਂ ਦੀ ਜਿਹੜੇ ਲੋਕ ਹੈਗੇ ਬਾਹਰ ਨਿਕਲਦੇ ਨੇ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਜੋ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ, ਜੋ ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਹਾਲਾਂਕਿ ਮੌਕੇ ਉੱਤੇ ਭਾਜੜਾਂ ਪੈ ਜਾਂਦੀਆਂ ਨੇ, ਜਿਸ ਤੋਂ ਬਾਅਦ ਵੀ ਇੱਕ ਨੌਜਵਾਨ ਨੂੰ ਨਹੀਂ ਬਚਾਇਆ ਜਾ ਸਕਿਆ, ਉਸ ਦੀ ਮੌਤ ਹੋ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਵਿਆਹ ਸਮਾਗਮ ਤੋਂ ਪੰਜ ਜਾਣੇ ਕਾਰ ਦੇ ਵਿੱਚ ਸਵਾਰ ਹੋ ਕੇ ਆ ਰਹੇ ਸੀ। ਅੱਧੀ ਕੁ ਰਾਤ ਦਾ ਸਮਾਂ ਸੀਗਾ। ਕੋਈ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਗੱਡੀ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਜਿਸ ਦੇ ਕਾਰਨ ਜੋ ਕਾਰ ਹੈ ਉਸ ਦਾ ਸੰਤੁਲਨ ਵਿਗੜ ਗਿਆ ਤੇ ਸੰਤੁਲਨ ਵਿਗੜਨ ਦੇ ਕਾਰਨ ਬਿਜਲੀ ਦੇ ਖੰਭੇ ਦੇ ਨਾਲ ਇਸ ਦੀ ਕਾਰ ਦੀ ਜੋ ਹੈ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਮੌਕੇ ਤੇ ਹੀ ਇੱਕ ਨੌਜਵਾਨ ਦੀ ਜੋ ਹੈ ਮੌਤ ਦੱਸੀ ਜਾ ਰਹੀ ਹੈ। ਤਾਂ ਖਬਰ ਤੁਹਾਨੂੰ ਦੱਸ ਦਿੰਦੇ ਹਾਂ, ਦਿਲ ਦਹਿਲਾਉਣ ਵਾਲਾ ਜੋ ਮਾਮਲਾ ਹੈ ਸਾਹਮਣੇ ਆ ਰਿਹਾ ਹੈ ਸੰਗਰੂਰ ਤੋਂ। ਸੰਗਰੂਰ ਦੇ ਵਿੱਚ ਇਹ ਹਾਦਸਾ ਹੋਇਆ, ਜਿੱਥੇ ਕਿ ਗੱਡੀ ਦੇ ਸਾਰੇ ਜਿਹੜੇ ਪਰਖੱਚੇ ਹੈਗੇ ਉਹ ਵੀ ਉੱਡਦੇ ਹੋਏ ਨਜ਼ਰ ਆਏ, ਤਸਵੀਰਾਂ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ। ਤਾਂ ਸੰਗਰੂਰ ਧੁਰੀ ਦੇ ਪਿੰਡ ਕਾਹੇਰੂ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਖੌਫਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸੰਤੁਲਨ ਵਿਗੜਨ ਦੇ ਕਾਰਨ ਵੱਡਾ ਹਾਦਸਾ ਹੋਣ ਦੇ ਕਾਰਨ ਹੋਰ ਵੀ ਜੋ ਗੱਡੀ ਦੇ ਵਿੱਚ ਨੌਜਵਾਨ ਸਵਾਰ ਸੀ ਉਹ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਗੱਡੀ ਜੋ ਹੈਗੀ ਆ ਬਿਜਲੀ ਵਾਲੇ ਟਰਾਂਸਫਾਰਮਰ ਦੇ ਖੰਭੇ ਦੇ ਨਾਲ ਟਕਰਾ ਜਾਂਦੀ ਹੈ। ਅਜਿਹੇ ਦੇ ਵਿੱਚ ਮੌਕੇ ਤੇ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਰਾਤ ਦਾ ਸਮਾਂ ਸੀ, ਹਰ ਕੋਈ ਆਪਣੇ ਘਰ ਦੇ ਵਿੱਚ ਸੀ ਤੇ ਜਦੋਂ ਉਹ ਕਿਸੇ ਕੰਮ ਨੂੰ ਉੱਠਦੇ ਨੇ ਤਾਂ ਉਹਨਾਂ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਜਦੋਂ ਬਾਹਰ ਜਾ ਕੇ ਦੇਖਦੇ ਨੇ ਤਾਂ ਇੱਕ ਗੱਡੀ ਪਲਟੀ ਹੋਈ ਉਹਨਾਂ ਨੂੰ ਨਜ਼ਰ ਆਉਂਦੀ ਹੈ, ਜਿਸ ਤੋਂ ਬਾਅਦ ਸ਼ੀਸ਼ਾ ਭੰਨ ਕੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਪਿੰਡ ਦੇ ਹੋਰ ਲੋਕਾਂ ਨੂੰ ਵੀ ਸੱਦਿਆ ਗਿਆ, ਉਹਨਾਂ ਦੀ ਮਦਦ ਦੇ ਨਾਲ ਲੋਕਾਂ ਨੂੰ ਬਚਾਇਆ ਗਿਆ। ਹਾਲਾਂਕਿ ਇਸ ਦੇ ਵਿੱਚ ਜ਼ਖਮੀ ਵੀ ਹੋ ਗਏ ਸੀ, ਪਰ ਇਸ ਦੇ ਵਿੱਚ ਇੱਕ ਦੀ ਜੋ ਮੌਤ ਹੈ ਉਹ ਹੋ ਗਈ ਹੈ। ਦੁਖਦਾਈ ਖਬਰ ਸਾਹਮਣੇ ਆ ਰਹੀ ਹੈਗੀ ਆ। ਹਾਲਾਂਕਿ ਇਸ ਦੀ ਜੇਕਰ ਗੱਲ ਕਰੀਏ ਤਾਂ ਮੌਕੇ ਉਤੇ ਜਦੋਂ ਇਹ ਹਾਦਸਾ ਵਾਪਰਦਾ ਹੈ ਤਾਂ ਉਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਤੁਹਾਨੂੰ ਅਸੀਂ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ।
ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਗੱਡੀ ਆ ਉਸਦੇ ਪਰਖੱਚੇ ਵੀ ਉੱਡ ਚੁੱਕੇ ਨੇ। ਕਿਸ ਤਰੀਕੇ ਦੇ ਨਾਲ ਗੱਡੀ ਜੋ ਹੈਗੀ ਆ ਉਹ ਨੁਕਸਾਨੀ ਗਈ ਹੈ, ਤਾਂ ਨੁਕਸਾਨ ਕਿੰਨਾ ਕੁ ਹੋਇਆ, ਤੁਸੀਂ ਤਸਵੀਰਾਂ ਦੇ ਨਾਲ ਆਈਡੀਆ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਭਿਆਨਕ ਸੜਕ ਹਾਦਸਾ ਹੋਇਆ। ਤਾਂ ਸਾਡੇ ਨਾਲ ਇਸ ਬਾਬਤ ਵਧੇਰੀ ਜਾਣਕਾਰੀ ਦੇ ਲਈ ਜੁੜ ਗਏ ਨੇ ਗੁਰਵਿੰਦਰ ਸਿੰਘ ਸੰਗਰੂਰ ਤੋਂ ਸਾਡੇ ਸਹਿਯੋਗੀ। ਕੀ ਕੁਝ ਜਾਣਕਾਰੀ ਹੈ ਜੀ ਗੁਰਵਿੰਦਰ, ਕੀ ਕੁਝ ਜਾਣਕਾਰੀ ਹੈ?
ਤੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਰਾਤ ਨੂੰ ਅ, ਵਿਆਹ ਦੇਖ ਕੇ ਇੱਕ ਕਾਰ ਦੇ ਵਿੱਚ ਪੰਜ ਵਿਅਕਤੀ ਸਵਾਰ ਸਨ, ਤਾਂ ਕਾਰ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀਗੀ, ਜਿਸ ਕਾਰਨ ਕਾਰ ਬੇਕਾਬੂ ਹੋ ਗਈ ਅਤੇ ਦਰਖਤ ਨਾਲ ਟਕਰਾ ਗਈ। ਮੌਕੇ ਤੇ ਇੱਕ ਵਿਅਕਤੀ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਅ, ਜੋ ਚਾਰ ਸਨ ਉਹਨਾਂ ਨੂੰ ਸੰਗਰੂਰ ਦੇ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਜੀ ਹਾਂ, ਦੱਸਿਆ ਇਹ ਵੀ ਜਾ ਰਿਹਾ ਕਿ ਸ਼ਾਇਦ ਉਹਨਾਂ ਦੇ ਸਾਹਮਣੇ ਕੋਈ ਜਾਨਵਰ ਆ ਗਿਆ ਸੀ ਤਾਂ ਕਰਕੇ ਉਹਨਾਂ ਦਾ ਬੈਲੈਂਸ ਵਿਗੜਿਆ, ਜਾਂ ਇਸ ਦੇ ਵਿੱਚ ਕੀ ਜਾਣਕਾਰੀ ਹੈ, ਤੇਜ਼ ਰਫ਼ਤਾਰ ਸੀ ਜਾਂ ਜਾਨਵਰ ਕਰਕੇ ਇਹ ਹਾਦਸਾ ਹੋਇਆ?
ਨਹੀਂ, ਜਾਨਵਰ ਨਹੀਂ ਸੀਗਾ ਜੀ, ਉਹਨਾਂ ਨੇ ਅ, ਜੋ ਕਾਰ ਦੀ ਰਫ਼ਤਾਰ ਸੀ ਉਹ ਤੇਜ਼ ਸੀਗੀ, ਜਿਸ ਕਾਰਨ ਇਹ ਹਾਦਸਾ ਵਾਪਰਿਆ ਹੈਗਾ। ਇੱਕ ਦੀ ਮੌਕੇ ਤੇ ਮੌਤ ਹੋਈ ਹੈ, ਚਾਰ ਅ, ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਹੈ।
ਜੀ, ਇਹ ਤਾਂ ਕਾਰ ਦੇ ਵਿੱਚ ਕੌਣ-ਕੌਣ ਸਵਾਰ ਸੀ? ਪੂਰਾ ਪਰਿਵਾਰ ਸਵਾਰ ਸੀ? ਮੌਤ ਕਿਹਦੀ ਹੋਈ ਹੈ, ਇਸ ਬਾਬਤ ਕੋਈ ਜਾਣਕਾਰੀ?
ਮੈਮ, ਇਸ ਵਾਰ ਅ, ਕੋਈ ਜਾਣਕਾਰੀ ਨਹੀਂ, ਲੇਕਿਨ ਇੱਕ ਪਰਿਵਾਰ ਦੇ ਜਿਵੇਂ ਆਪਾਂ ਕਹਿੰਦੇ ਹਾਂ ਰਿਸ਼ਤੇਦਾਰ ਸੀਗਾ ਨਾਲ ਦੇ, ਉਵੇਂ ਰਿਸ਼ਤੇਦਾਰ ਸੀਗੇ, ਇੱਕ ਦੀ ਮੌਤ ਹੋਈ ਹੈ ਜੀ, ਚਾਰ ਹਜੇ ਦਾਖਲ ਨੇ।
ਹੂੰ ਜੀ ਆ ਤਾਂ ਜੋ ਇਸ ਜੀ
ਕਿਉਂਕਿ ਰਾਤ ਐਕਸੀਡੈਂਟ ਤੋਂ ਕਾਫੀ ਲੇਟ ਹੋਇਆ ਹੈਗਾ, ਦੋ ਵਜੇ ਦੇ ਕਰੀਬ ਰੈਕ- ਰਾਤ ਐਕਸੀਡੈਂਟ ਹੋਇਆ।
ਜੀ, ਇਹਦੇ ਵਿੱਚ ਹੋਰ ਵੀ ਜਿਹੜੇ ਸਵਾਰ ਸੀਗੇ, ਦੱਸਿਆ ਜਾ ਰਿਹਾ ਉਹਨਾਂ ਦੀ ਹਾਲਤ ਨਾਜ਼ੁਕ ਹੈ, ਕੀ ਕੁਝ ਸਥਿਤੀ ਹੈ ਉਹਨਾਂ ਦੀ ਹੁਣ?
ਅ, ਉਹਨਾਂ ਵਿੱਚੋਂ ਦੋ ਦੀ ਜੋ ਸਥਿਤੀ ਹੈ ਕਾਫੀ ਨਾਜ਼ੁਕ ਹੈ, ਦੋ ਫਿਲਹਾਲ ਹਲੇ ਅ, ਉਹਨਾਂ ਦੀ ਹਾਲਤ ਸਹੀ ਦੱਸੀ ਜਾ ਰਹੀ ਹੈ।
ਜੀ ਧੰਨਵਾਦ। ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਗੁਰਵਿੰਦਰ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ। ਕਾਰ ਦੇ ਵਿੱਚ ਪੰਜ ਜਾਣੇ ਸਵਾਰ ਹੁੰਦੇ ਨੇ, ਜਿਸ ਦੇ ਵਿੱਚੋਂ ਦੀ ਇੱਕ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਜੋ ਹੋਰ ਬਾਕੀ ਚਾਰ ਹੁੰਦੇ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਜ਼ਰੂਰ ਭਰਤੀ ਕਰਵਾਇਆ ਗਿਆ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਸਾਨੂੰ ਸਾਡੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਹੈਗੀ ਕਿ ਜੋ ਇਸ ਦੇ ਵਿੱਚ ਦੋ ਜਾਣੇ ਹੈਗੇ, ਉਹਨਾਂ ਦੇ ਵਿੱਚ ਦੋ ਜਾਣਿਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਬਾਕੀ ਦੇ ਦੋ ਜਿਹੜੇ ਹੈਗੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਤਾਂ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੰਜ ਵਿਅਕਤੀਆਂ ਦੇ ਵਿੱਚੋਂ ਦੀ ਹਰਵਿੰਦਰ ਸਿੰਘ ਪੁੱਤਰ ਚਮਕੌਰ ਸਿੰਘ ਵਾਸੀ ਖੇੜਾ ਚਹਿਲ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੌਕੇ ਤੇ ਪ੍ਰਤੱਖਦਰਸ਼ੀ ਵੀ ਮੌਜੂਦ ਸੀ, ਜਿਨ੍ਹਾਂ ਬਾਰੇ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਇਸੇ ਦੇ ਨਾਲ ਮੌਕੇ ਤੇ ਹੀ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਦਾ, ਉਹਨਾਂ ਦੇ ਵੱਲੋਂ ਫੋਨ ਕਰਕੇ ਪਰਿਵਾਰਕ ਮੈਂਬਰ ਨੂੰ ਸੱਦਿਆ ਜਾਂਦਾ, ਉਹਨਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ ਤੁਹਾਨੂੰ ਸੁਣਾਉਂਦੇ ਹਾਂ।
ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ ਚੋਂ ਆ ਰਹੇ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ।
ਦੂਜੇ ਮੁੰਡਿਆਂ ਨੇ ਫੋਨ ਕਰਿਆ, ਫਿਰ ਅਸੀਂ ਪਿੰਡੋਂ ਆਏ ਜੀ।
ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ?
ਹਾਂ ਜੀ, ਮੌਕੇ 'ਤੇ ਆ ਗਏ ਜੀ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ ਜੀ।
ਕਿੱਥੋਂ ਆਏ ਸੀ ਇਹ ਮੁੰਡੇ?
ਮੈਰਿਜ 'ਚੋਂ ਆਏ ਸੀ ਜੀ ਆਪਣੇ ਸੰਗਰੂਰੋਂ ਜੀ।
ਇਹ ਡੇਢ ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਅ, ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ?